ਸਾਈਡ ਤੋਂ ਲਓ ਇੱਧਰ ਬਨੂੜ ਪੁਲਿਸ ਵਾਲੇ।
ਹੈਂ?
ਕੀ ਲੱਗਦਾ ਸਰ?
ਮੇਰਾ ਛੋਟਾ ਬ੍ਰਦਰ ਸੀ।
ਇਹਨਾਂ ਬੜੇ
ਕੀ ਕਾਰਨ ਕੀ ਰਿਹਾ ਜੀ?
ਬੱਚ
ਕਾਰਨ ਕੋਈ ਮੈਂਟਲ ਪਰੇਸ਼ਾਨੀ ਲੱਗ ਰਹੀ ਸੀ, ਜਿਵੇਂ ਕਹਿ ਸਕਦੇ ਹਾਂ।
ਤੇ ਉਹਨਾਂ ਨੇ ਕਦੇ ਤੁਹਾਡੇ ਨਾਲ ਕੋਈ ਗੱਲ ਕਰਕੇ ਸਾਂਝੀ ਕੀਤੀ ਹੋਵੇ ਕੋਈ?
ਬੱਚੇ ਨਹੀਂ ਕਰਦਾ ਨਹੀਂ ਸੀ, ਗੱਲ ਨਹੀਂ ਕਰਦਾ ਸੀ, ਬਹੁਤ ਘੱਟ।
ਸਰ, ਡੈਥ ਤੋਂ ਪਹਿਲਾਂ ਕੋਈ ਗੱਲਬਾਤ ਵੀ ਹੋਈ ਤੁਹਾਡੀ? ਕਦੋਂ ਲਾਸਟ ਗੱਲ ਹੋਈ ਸੀ?
ਤਾਂ ਕਾਫੀ ਟਾਈਮ ਹੋ ਗਿਆ ਮੈਨੂੰ।
ਕਿਸ ਚੀਜ਼ ਦੀ ਪਰੇਸ਼ਾਨੀ ਰਹੀ ਇਹਨਾਂ ਨੂੰ?
ਬੱਚੇ ਕਰਕੇ ਲੱਗ ਰਿਹਾ ਸੀ ਥੋੜ੍ਹਾ ਕਿ ਥੋੜ੍ਹੇ ਮੈਂਟਲ ਮਤਲਬ ਉਸ ਕਰਕੇ ਡਿਸਟਰਬ ਰਹਿੰਦਾ ਸੀ।
ਹੂੰ ਤੁਹਾਡੇ ਨਾਲ ਕਦੀ ਮੁਲਾਕਾਤ ਹੋਈ ਹੈ? ਕਿੰਨਾ ਚਿਰ ਪਹਿਲਾਂ?
ਇਹ ਕਾਫੀ ਟਾਈਮ ਪਹਿਲਾਂ ਹੋਈ ਸੀ, ਉਦੋਂ ਸਭ ਕੁਝ ਠੀਕ ਸੀ, ਕੋਈ ਗੱਲ ਨਹੀਂ ਹੋਈ, ਕੋਈ ਇਹੋ ਜਿਹੀ ਗੱਲ ਨਹੀਂ।
ਉੱਥੇ ਤੁਹਾਡੇ ਪਿੰਡ ਜਿੱਥੇ ਤੁਸੀਂ ਰਹਿੰਦੇ ਹੋ, ਉੱਥੇ ਆਉਂਦੇ ਸੀਗੇ? ਕਿੰਨਾ ਟਾਈਮ ਹੋ ਗਿਆ ਉੱਥੇ ਆਏ ਨੂੰ?
ਦੇਰ ਬਾਅਦ ਆਉਂਦਾ ਸੀ, ਮਤਲਬ ਛੇ ਕੁ ਮਹੀਨੇ ਜਾਂ ਇੰਨੇ ਕੁ ਮਤਲਬ।
ਕਦੇ ਉਸ ਦੌਰਾਨ ਕਦੇ ਗੱਲਬਾਤ ਕੋਈ ਸ਼ੇਅਰ ਹੋਈ ਹੋਵੇ ਵੀ ਇਸ ਤਰ੍ਹਾਂ ਕੋਈ ਪ੍ਰੋਪਰਟੀ ਨੂੰ ਲੈ ਕੇ ਜਾਂ ਕੋਈ?
ਨਹੀਂ ਨਹੀਂ, ਕੰਮ ਇਹਨੇ ਆਪਦਾ ਸ਼ੁਰੂ ਕੀਤਾ ਸੀ ਬਿਜ਼ਨਸ ਮਤਲਬ, ਅਤੇ ਕਹਿੰਦਾ ਸੀ ਠੀਕ ਆ ਪੂਰਾ, ਮਤਲਬ ਸੈਟਿਸਫਾਈਡ ਲੱਗ ਰਿਹਾ ਸੀ।
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਪੰਜ ਛੇ ਸਾਲ ਤੋਂ ਇੱਥੇ ਰਹਿ ਰਹੇ ਸੀ, ਉਸ ਤੋਂ ਪਹਿਲਾਂ ਤੁਹਾਡੇ ਨਾਲ ਹੀ ਰਹਿੰਦੇ ਸੀ ਜਾਂ ਹੋਰ ਪਾਸੇ ਕਿਤੇ ਰਹਿੰਦੇ?
ਨਹੀਂ, ਪਹਿਲਾਂ ਇਹ ਦਿੱਲੀ ਵੀ ਰਿਹਾ ਥੋੜ੍ਹੀ ਦੇਰ, ਉੱਥੇ ਬਿਜ਼ਨਸ ਕੀਤਾ, ਫਿਰ ਉਸ ਤੋਂ ਬਾਅਦ 'ਚ ਇੱਧਰ ਆ ਗਿਆ।
ਜੀ।
ਜੀ।
ਮਨੋਹਰ ਸਿੰਘ ਰਾਜਪਾਲ।
ਅਹ ਕੀ ਲੱਗਦਾ ਸੀ ਤੁਹਾਡੇ ਜਿਹਨਾਂ ਦੀ ਡੈਥ ਹੋਈ?
ਮੇਰਾ ਬੇਟਾ, ਹਾਂਜੀ।
ਅਹ ਕੀ ਕਾਰਨ ਸਮਝਦੇ ਹੋ ਕੀ ਕਿਉਂ ਉਹਨਾਂ ਨੇ ਇਦਾਂ ਕੀਤਾ?
ਉਹ ਜੀ ਬੱਚੇ ਦੀ ਬਿਮਾਰੀ ਦੀ ਵਜ੍ਹਾ ਲੱਗਦੀ ਮੈਨੂੰ ਵੀ ਉਹ ਅ, ਬਿਮਾਰ ਰਹਿੰਦਾ ਸੀਗਾ ਤੇ ਦੋਨੇ ਡਿਸਟਰਬ ਸੀਗੇ ਇਸ ਕਰਕੇ, ਤੇ ਲੇਕਿਨ ਦੱਸਦਾ ਨਹੀਂ ਸੀ ਕਿਸੇ ਨੂੰ, ਦੱਸਿਆ ਨਹੀਂ ਇਹਨੇ ਕਿਸੇ ਨੂੰ।
ਹੂੰ ਹੂੰ ਹੂੰ
ਪੇਰੈਂਟਸ ਅਸੀਂ ਜਦੋਂ ਪੁੱਛਦੇ ਸੀ, ਕਹਿੰਦੇ ਸੀ ਬਿਲਕੁਲ ਠੀਕ ਠਾਕ ਹੈ, ਕੰਮ ਕਾਰ ਠੀਕ ਚੱਲ ਰਿਹਾ, ਮੈਂ ਕੋਈ ਦੁੱਖ ਤਕਲੀਫ ਤੈਨੂੰ ਕਹਿੰਦਾ ਨਹੀਂ, ਠੀਕ ਹੈ, ਮੇਰਾ ਕੰਮ ਵਧੀਆ ਚੱਲ ਰਿਹਾ ਤੇ ਕੋਈ ਬਿਜ਼ਨਸ ਵੀ ਠੀਕ ਚੱਲ ਰਿਹਾ, ਹਾਂ ਠੀਕ ਚੱਲ ਰਿਹਾ।
ਹੂੰ ਹੂੰ ਹੂੰ
ਬਸ ਇੰਨੀ ਸਰਸਰੀ ਗੱਲ ਹੁੰਦੀ ਸੀਗੀ ਤੇ ਉਂਝ ਕੋਈ ਗੱਲਾਂ ਬਾਤਾਂ 'ਚ ਨਹੀਂ ਲੱਗਦਾ ਸੀ ਵੀ ਡਿਸਟਰਬ
ਹੂੰ
ਪੱਚੀ ਪੈਂਤੀ ਵਾਰ ਮੈਂ ਠੀਕ ਹੈ, ਦੋ ਦੋ ਹੋ
ਹੈ।
ਹੂੰ
ਗਏ ਨਾ।
ਲੇਕਿਨ ਉਹ ਸਾਡੀ ਜਜਮੈਂਟ ਸੀ
ਬਿਆਨ ਬਾਨੇ ਕੱਟ ਪੈਂਤੀ ਹੋ ਗਏ, ਬਿਆਨ ਬਾਨੇ
ਹੂੰ
ਕਿ ਬੱਚਾ
ਸਿੰਗਲ ਰਿਹਾ ਨਾ।
ਹੂੰ
ਛੋਟਾ ਹੁੰਦਾ ਥੋੜ੍ਹਾ ਜਿਹਾ ਸਾਨੂੰ ਲੱਗਦਾ ਸੀ ਕਮਜ਼ੋਰ ਹੈ, ਤੇ ਅਸੀਂ ਕਹਿੰਦੇ ਸੀ ਬੱਚੇ ਧਿਆਨ ਰੱਖਿਆ ਕਰੋ, ਤੇ ਇਹਦੀ ਲੱਗਦਾ ਸੀ ਕਿ ਟਰੀਟਮੈਂਟ ਚੱਲ ਰਿਹਾ ਸੀਗਾ, ਲੇਕਿਨ ਸਾਨੂੰ ਸ਼ੋਅ ਕਰਦਾ ਸੀ ਬੱਚਾ ਠੀਕ।
ਹੂੰ ਜੀ। ਹੂੰ
ਤੇ ਮੈਨੂੰ ਇਹ ਲੱਗਦਾ ਵੀ ਇਸੇ ਕਰਕੇ ਇਹ ਸਾਰਾ ਮਸਲੇ ਨੇ ਕੀਤਾ ਸਾਰਾ।
ਹੂੰ ਹੂੰ
ਤੇ ਵੈਸੇ ਉਹ ਮਿਲਣਸਾਰ ਸੀ, ਖੁਸ਼ ਸੀਗਾ, ਗੱਲਾਂ ਬਾਤਾਂ ਠੀਕ ਕਰਦਾ ਸੀਗਾ ਤੇ ਵਾਈਫ ਠੀਕ ਸੀ, ਇਹਨਾਂ ਦੋਨਾਂ ਸਾਰਿਆਂ ਦੀ ਠੀਕ ਬਣਦੀ ਸੀ ਤੇ ਬੜੇ ਠੀਕ ਸੀ, ਸੈਟਲ ਸੀ।
ਹੂੰ ਹੂੰ
ਹਾਂਜੀ।
ਕਾਰੋਬਾਰ ਤੋਂ ਮਿਲਦੇ ਗਿਲਦੇ ਨਹੀਂ ਸੀ ਤੁਹਾਨੂੰ ਪਹਿਲਾਂ?
ਮੇਰੇ ਆਉਂਦੇ ਸੀ, ਪੰਜ ਛੇ ਮਹੀਨੇ ਬਾਅਦ ਚੱਕਰ ਲੱਗ ਜਾਂਦਾ ਸੀ। ਟੈਲੀਫੋਨ 'ਤੇ ਤਾਂ ਤਕਰੀਬਨ ਪੰਜ ਦਸ ਪੰਦਰਾਂ ਦਿਨ ਤੋਂ ਗੱਲ ਹੁੰਦੀ ਰਹਿੰਦੀ ਸੀ ਸਾਡੀ।
ਹੂੰ
ਉਹ ਫਿਰ ਵਾਈਫ ਨੂੰ ਛੱਡ ਨਹੀਂ ਸਕਦਾ ਸੀ ਨਾ ਇਕੱਲੀ ਇੱਥੇ ਕਰਕੇ, ਜੇ ਆਉਂਦਾ ਵੀ ਤਾਂ ਸੁਬਾਹ ਆ ਕੇ ਸ਼ਾਮ ਨੂੰ ਵਾਪਸ ਜਾਣਾ, ਇਸ ਕਰਕੇ।
ਹੂੰ ਹੂੰ ਠੀਕ ਹੈ।
ਹਾਂ।
ਸਰ, ਇਹਨਾਂ ਦੀ ਵੀ ਕੋਈ ਮੈਡੀਸਨ ਜਾਂ ਕੋਈ ਟਰੀਟਮੈਂਟ ਚੱਲ ਰਿਹਾ ਸੀਗਾ ਡਾਕਟਰ?
ਨਹੀਂ, ਇਹਨਾਂ ਦਾ ਨਹੀਂ ਚੱਲਦਾ ਸੀ।
ਜੀ।
ਉਹ ਇਹਨਾਂ ਦੇ ਮੋਢੇ ਦੀ ਪਹਿਲਾਂ ਸੱਟ ਲੱਗੀ ਸੀ, ਉਹ ਤਾਂ ਠੀਕ ਹੋ ਗਈ ਸੀ।
ਜੀ।
ਉਹ ਸੈਰ ਕਰਨ ਜਾ ਰਹੇ ਸੀ, ਪਿੱਛੇ ਕੋਈ ਗੱਡੀ ਨੇ ਕੁਛ ਕੀਤਾ, ਉਹਦੇ ਨਾਲ ਥੋੜ੍ਹਾ ਜਿਹਾ, ਕਾਫੀ ਦੇਰ ਦੀ ਗੱਲ ਹੈ,
ਜੀ।
ਹੂੰ
ਤੇ ਇਹਨੂੰ ਪੁੱਛਿਆ ਪਾਛਿਆ, ਉਹਦੇ ਨਾਲ ਠੀਕ ਰਿਹਾ, ਉਹ ਤਾਂ ਬਿਲਕੁਲ ਠੀਕ ਹੋ ਗਿਆ ਸੀ,
ਠੀਕ ਹੈ ਸਰ।
ਠੀਕ।
ਉਹਦੀ ਕੋਈ ਤਕਲੀਫ ਨਹੀਂ ਸੀ ਉਹਨੂੰ।
ਠੀਕ। ਜਿਹੜਾ ਕੱਲ ਅਹ ਤਿੰਨ ਮਰਡਰ ਹੋਏ ਨੇ, ਕੀ ਮਾਮਲਾ ਸਾਰਾ ਹੈ?
ਹਾਂਜੀ, ਕੱਲ੍ਹ ਤਕਰੀਬਨ ਸਾਨੂੰ ਸਾਢੇ ਚਾਰ ਪੰਜ ਵਜੇ ਤਕਰੀਬਨ ਮੈਨੂੰ ਇੱਕ ਫੋਨ ਕਾਲ ਆਈ ਵੀ ਬਨੂੜ ਤੋਂ ਤੇਪਲਾ ਰੋਡ 'ਤੇ ਪਿੰਡ ਚੰਗੇੜਾ ਹੈ, ਇੱਥੇ ਇੱਕ ਫੋਰਚੂਨਰ ਗੱਡੀ ਦੇ ਵਿੱਚ ਤਿੰਨ ਡੈੱਡ ਬੋਡੀਜ਼ ਪਈ ਹੈ। ਜੋ ਮੈਂ ਆਪਣੀ ਪੁਲਿਸ ਪਾਰਟੀ ਨਾਲ ਮੌਕੇ 'ਤੇ ਪਹੁੰਚਿਆ ਅਤੇ ਮੌਕੇ 'ਤੇ ਸਾਨੂੰ ਦੇਖਿਆ ਵੀ ਫੋਰਚੂਨਰ ਗੱਡੀ ਦੇ ਵਿੱਚ ਡਰਾਈਵਰ ਸੀਟ 'ਤੇ ਇੱਕ ਬੰਦਾ, ਜਿਹਦੀ ਬਾਅਦ 'ਚ ਅਸੀਂ ਸ਼ਨਾਖਤ ਕੀਤੀ, ਅਤੇ ਉਹਦੀ ਵਾਈਫ ਅਤੇ ਉਹਦਾ ਬੇਟਾ, ਇਹ ਤਿੰਨਾਂ ਦੇ ਸਿਰ 'ਤੇ point blank gun shot fire ਸੀਗੇ ਅਤੇ ਤਿੰਨੇ ਔਨ the spot dead ਸੀਗੇ। ਜਿਸ ਤੋਂ ਬਾਅਦ ਅਸੀਂ ਗੱਡੀ ਦੀ ਸਰਚ ਕੀਤੀ। ਗੱਡੀ ਦੀ ਸਰਚ ਕਰਨ ਤੋਂ ਬਾਅਦ ਅਸੀਂ ਡਾਕੂਮੈਂਟ ਦੇ ਬੇਸਿਸ 'ਤੇ ਪਤਾ ਕੀਤਾ ਅਤੇ ਵੀ ਇਹ ਜਿਹੜਾ ਮ੍ਰਿਤਕ ਹੈ ਬੰਦਾ, ਇਹਦਾ ਨਾਮ ਸੀਗਾ ਸੰਦੀਪ ਸਿੰਘ, ਇਹਦੀ ਵਾਈਫ ਦਾ ਨਾਮ ਮਨਦੀਪ ਕੌਰ ਅਤੇ ਬੇਟਾ ਸੀਗਾ ਪਿੱਛੇ ਅਭੇ। ਇਹ ਬੇਸਿਕਲੀ ਲੰਬੀ ਤਹਿਸੀਲ ਤੋਂ ਸੀਗੇ ਅਤੇ ਬਠਿੰਡੇ ਰਹਿੰਦੀ ਸੀ ਇਹਨਾਂ ਦੀ ਫੈਮਿਲੀ। ਪਰ ਇਹ ਜਿਹੜੇ ਸੀਗੇ, ਇਹ ਕਾਫੀ ਟਾਈਮ ਤੋਂ ਉੱਥੋਂ ਆਪਣਾ ਆਪਣਾ ਸਭ ਕੁਝ ਵੇਚ ਬੂਚ ਕੇ ਪਹਿਲਾਂ ਗੁੜਗਾਉਂ ਰਹਿੰਦੇ ਸੀ, ਫਿਰ ਇੱਥੇ ਮੋਹਾਲੀ ਰਹਿਣ ਲੱਗ ਗਏ। ਅਤੇ ਇਹਨਾਂ ਨਾਲ ਫਿਰ ਅਸੀਂ ਮੌਕੇ 'ਤੇ ਸਾਡੇ ਜਿਸ ਇਨਵੈਸਟੀਗੇਸ਼ਨ ਕੀਤੀ ਤਾਂ ਇਹ ਪਾਇਆ ਵੀ ਜਿਹੜਾ ਸੰਦੀਪ ਹੈ, ਇਹਨੇ ਪਹਿਲਾਂ ਆਪਣੇ ਜਵਾਕ ਦੇ ਸਿਰ 'ਤੇ ਗਨ ਸ਼ਾਟ ਫਾਇਰ ਕੀਤਾ ਅਤੇ ਫਿਰ ਆਪਦੀ ਵਾਈਫ 'ਤੇ ਕੀਤਾ ਅਤੇ ਫਿਰ ਆਪ ਮਾਰਿਆ, ਕਿਉਂਕਿ ਇਹਦੇ ਹੱਥ 'ਚ ਪਿਸਟਲ ਪੁਆਇੰਟ ਪੰਤਾਲੀ ਬੋਰ ਦੀ ਉੱਥੇ ਹੀ ਸੀਗੀ, ਜਿਹਦੇ 'ਚੋਂ ਤਿੰਨ ਰਾਊਂਡ ਫਾਇਰ ਸੀਗੇ ਅਤੇ ਸਾਨੂੰ ਉੱਥੇ ਖੋਲ ਵੀ ਬਰਾਮਦ ਹੋ ਗਏ।
ਸਰ, ਜਿਹੜੇ ਲਾਇਸੈਂਸ ਸੀ ਇਹਦਾ ਆਪਣਾ ਸੀਗਾ ਅਸਲ?
ਹਾਂਜੀ, ਇਹਦਾ ਆਪਦਾ ਸੀਗਾ।
ਕੀ ਕਾਰਨ ਕੀ ਰਿਹਾ ਆਪਸ ਵਿੱਚ ਇਹ ਕਤਲ ਕਰਨ ਦਾ?
ਕਾਰਨ ਦੇਖੋ ਜੀ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਆ ਰਿਹਾ ਵੀ ਜਿਹੜਾ ਇਹਨਾਂ ਦਾ ਬੇਟਾ ਹੈ ਅਭੇ, ਇਹ ਥੋੜ੍ਹਾ ਮੈਂਟਲੀ ਅਨਸਾਊਂਡ ਸੀਗਾ ਅਤੇ ਫੈਮਿਲੀ ਦੀ ਵੀ ਮੈਡੀਕਲ ਹਿਸਟਰੀ ਚੱਲ ਰਹੀ ਸੀਗੀ ਇਹਨਾਂ ਦੀ, ਡਾਕਟਰਾਂ ਨਾਲ WhatsApp chat ਵਗੈਰਾ ਸੀਗੀ, ਜਿਸ ਤੋਂ ਮਤਲਬ ਇਹ ਫੈਮਿਲੀ ਥੋੜ੍ਹੀ, ਸਾਡੀ ਇਨਵੈਸਟੀਗੇਸ਼ਨ ਇਨੀਸ਼ੀਅਲੀ ਇਹ ਸਾਬਤ ਹੁੰਦੀ ਹੈ ਵੀ ਇਹ ਥੋੜ੍ਹੇ ਡਿਪਰੈਸ਼ਨ ਸੀਗੇ।
ਸਰ, ਜਿਸ ਤਰ੍ਹਾਂ ਇਹਨਾਂ ਦੇ ਕੋਈ ਰਿਲੇਟਿਵ ਆਇਆ, ਉਹਨਾਂ ਵੱਲੋਂ ਵੀ ਕੁਝ ਦੱਸਿਆ ਗਿਆ ਵੀ ਕਿ ਸੋਸ਼ਲੀ ਸੀਗੇ ਜਾਂ ਮਿਲਦੇ ਜੁਲਦੇ ਸੀ, ਕਿਸ ਤਰ੍ਹਾਂ ਕੋਈ?
ਸੋਸ਼ਲੀ ਥੋੜ੍ਹਾ ਸਰਕਲ ਘੱਟ ਸੀਗਾ, ਪਰ ਫੈਮਿਲੀ ਨੇ ਕਿਸੇ 'ਤੇ ਕੋਈ ਸ਼ੱਕ ਸੁਭਾਅ, ਕਿਸੇ 'ਤੇ ਜ਼ਹਿਰ ਨਹੀਂ ਕੀਤਾ, ਨਾ ਐਸੀ ਕੋਈ ਗੱਲ ਆਈ ਹੈ, ਅਤੇ ਅਸੀਂ ਆਪਦੀ ਜਿਹੜੀ ਤਫਤੀਸ਼ ਹੈ ਉਹ ਅਮਲ ਵਿੱਚ ਲਿਆ ਰਹੇ ਹਾਂ।
ਸਰ, ਹੁਣ ਪੋਸਟਮਾਰਟਮ ਹੋ ਗਿਆ?
ਪੋਸਟਮਾਰਟਮ ਹਲੇ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਹੋਊਗਾ ਪਟਿਆਲੇ।
ਸਰ, ਕੀ ਕਾਰਵਾਈ ਕੀ ਕਰ ਰਹੇ ਫਿਰ ਇਸ ਨੂੰ?
ਕਾਰਵਾਈ ਪਹਿਲਾਂ ਅਸੀਂ ਜਿਹੜਾ ਸੰਦੀਪ ਹੈ, ਕਿਉਂਕਿ ਇਹਨੇ ਪਹਿਲਾਂ ਆਪਦੀ ਵਾਈਫ ਅਤੇ ਆਪਦੇ ਬੇਟੇ ਨੂੰ ਮਾਰਿਆ, ਇਹਦੇ 'ਤੇ ਅਸੀਂ ਇੱਕ ਮੁਕੱਦਮਾ ਦਰਜ ਕਰਾਂਗੇ ਤਿੰਨ ਸੌ ਦੋ ਦਾ ਅਤੇ ਅੱਠ ਤੋਂ ਇਹਦੀ ਤਿੰਨ ਸੌ ਦੋ ਯਾਨੀ ਕਿ ਇੱਕ ਸੌ ਤਿੰਨ ਬੀ ਐਨ ਐਸ ਨਵੇਂ ਕਾਨੂੰਨ ਮੁਤਾਬਿਕ, ਅਤੇ ਉਸ ਤੋਂ ਬਾਅਦ ਜਿਹੜਾ ਸੰਦੀਪ ਹੈ ਉਹਦੀ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ, ਜਿਹਨੂੰ ਪੁਰਾਣੀ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਕਹਿੰਦੇ ਸੀ, ਉਹਦੀ ਕਾਰਵਾਈ ਕਰਾਂਗੇ ਅਤੇ ਇਹੀ ਹੈ।
ਠੀਕ।